ਕਿ 10,000 ਫੁੱਟ ਦੀ ਉਚਾਈ ਤੋਂ ਬਿਨਾਂ ਕਿਸੇ ਪੈਰਾਸ਼ੂਟ ਤੇ ਸੇਫਟੀ ਤੋਂ ਡਿੱਗਣ ਤੇ ਕੋਈ ਇਨਸਾਨ ਬਚ ਸਕਦਾ ਹੈ? ਯਕੀਨਨ ਧਰਤੀ ਨਾਲ ਟਕਰਾਉਂਦੇ ਸਾਰ ਹੀ ਮੌਤ ਪੱਕੀ ਹੈ। ਪਰ ਇਹ ਚਮਤਕਾਰ ਇੱਕ ਲੜਕੀ ਦੇ ਨਾਲ ਹੋਇਆ ਸੀ ਜੋ 10,000 ਫੁੱਟ ਦੀ ਉਚਾਈ ਤੋਂ ਧਰਤੀ ਤੇ ਡਿੱਗੀ ਤੇ ਬਚੀ, ਤੇ ਡਿੱਗੀ ਵੀ ਇੱਕ ਅਜਿਹੇ ਜਗ੍ਹਾ ਤੇ ਜਿੱਥੇ ਦੁਨੀਆ ਦੇ ਸਭ ਤੋਂ ਖਤਰਨਾਕ ਜੀਵ ਪਾਏ ਜਾਂਦੇ ਨੇ, ਜਾਣੀ ਅਮੇਜ਼ਨ ਰੇਨ ਫੋਰੈਸਟ ਦੇ ਵਿੱਚ। 17 ਸਾਲਾਂ ਦੀ ਲੜਕੀ ਜੂਲੀਆਨਾ ਕੋਬਕਾ ਆਪਦੀ ਮਾਂ ਨਾਲ ਇੱਕ ਪਲੇਨ ਦੀ ਯਾਤਰਾ ਕਰ ਰਹੀ ਸੀ। ਪੀਰੂ ਦੀ ਰਾਜਧਾਨੀ ਲੀਮਾ ਤੋਂ ਪਲੇਨ ਉੱਡਦਾ ਹੈ ਤੇ ਕੁਝ ਸਮੇਂ ਬਾਅਦ ਪਲੇਨ ਇੱਕ ਤੂਫਾਨ 'ਚ ਫਸ ਜਾਂਦਾ ਹੈ। ਉਸ ਵਕਤ ਜੁਲੀਆਨਾ ਸੁੱਤੀ ਪਈ ਸੀ। ਜਦੋਂ ਝਟਕੇ ਲੱਗੇ ਤਾਂ ਉਹ ਉੱਠੀ। ਇਸ ਤੋਂ ਪਹਿਲਾਂ ਕਿ ਉਸ ਨੂੰ ਕੁਝ ਵੀ ਸਮਝ ਵਿੱਚ ਆਉਂਦਾ, ਪਲੇਨ ਦੋ ਹਿੱਸਿਆਂ ਵਿੱਚ ਟੁੱਟਣਾ ਸ਼ੁਰੂ ਹੋ ਜਾਂਦਾ ਹੈ ਤੇ ਅਚਾਨਕ ਹੁਣ ਉਸ ਦੀ ਸੀਟ ਤੇ ਉਹ ਖੁਦ ਹਵਾ 'ਚ ਸੀ ਤੇ 10,000 ਫੁੱਟ ਦੀ ਉਚਾਈ ਤੋਂ ਧਰਤੀ ਤੇ ਡਿੱਗ ਰਹੀ ਸੀ। ਉਸ ਵਕਤ ਤੱਕ ਉਸ ਕੋਲ ਕੋਈ ਪੈਰਾਸ਼ੂਟ ਵੀ ਮੌਜੂਦ ਨਹੀਂ ਸੀ। ਇੰਨੀ ਉਚਾਈ ਤੋਂ ਡਿੱਗਣ ਦੇ ਬਾਵਜੂਦ ਵੀ ਜੁਲੀਆਨਾ ਦੇ ਪੈਰ ਤੇ ਸਿਰ ਉੱਤੇ ਹਲਕੀਆਂ ਖਰੋਚਾਂ ਹੀ ਆਈਆਂ ਸੀ ਤੇ ਉਹ ਹੈਰਤ ਅੰਗੇਜ਼ ਤਰੀਕੇ ਨਾਲ ਬਚ ਗਈ। ਮੰਨਿਆ ਜਾਂਦਾ ਵੀ ਅਮੇਜ਼ਨ ਰੇਨ ਫੋਰੈਸਟ ਦੇ ਅੰਦਰ ਬਹੁਤ ਵਿਸ਼ਾਲ ਦਰਖਤ ਮੌਜੂਦ ਨੇ ਤੇ ਉਸ ਦੀ ਸੀਟ ਕਿਸੇ ਦਰਖਤ ਉੱਤੇ ਹੀ ਡਿੱਗੀ ਸੀ, ਜਿਸ ਕਰਕੇ ਧਰਤੀ ਨਾਲ ਟਕਰਾਉਣ ਤੋਂ ਪਹਿਲਾਂ ਉਸ ਦੀ ਰਫ਼ਤਾਰ ਕਾਫੀ ਘੱਟ ਹੋ ਚੁੱਕੀ ਸੀ ਤੇ ਉਹ ਬਿਨਾਂ ਪੈਰਾਸ਼ੂਟ ਦੇ ਵੀ ਜਿੰਦਾ ਬਚ ਗਈ। ਪਰ ਇਸ ਤੋਂ ਪਹਿਲਾਂ ਦੱਸ ਚੁੱਕੇ ਹਾਂ ਵੀ ਇਹ ਜਗ੍ਹਾ ਅਮੇਜ਼ਨ ਦੇ ਰੇਨ ਫੋਰੈਸਟ ਸੀ, ਦੁਨੀਆ ਦੇ ਸਭ ਤੋਂ ਖਤਰਨਾਕ ਜੀਵਾਂ ਦਾ ਘਰ। ਜਰਾ ਸੋਚੋ, 10,000 ਫੁੱਟ ਦੀ ਉਚਾਈ ਤੋਂ ਇੱਕ ਲੜਕੀ ਵਿਸ਼ਾਲ ਜੰਗਲ ਵਿੱਚ ਡਿੱਗਦੀ ਹੈ ਜਿੱਥੇ ਦੁਨੀਆ ਦੇ ਸਭ ਤੋਂ ਖਤਰਨਾਕ ਜੀਵ ਪਾਏ ਜਾਂਦੇ ਨੇ। ਲੜਕੀ ਦੀ ਉਮਰ ਸਿਰਫ 17 ਸਾਲ ਹੈ ਤੇ ਉਸ ਦੇ ਸਿਰ ਤੇ ਪੈਰ ਉੱਤੇ ਸੱਟਾਂ ਵੀ ਲੱਗੀਆਂ ਨੇ। ਤਾਂ ਕਿੰਨਾ ਕੁ ਚਾਂਸ ਆ ਵੀ ਉਹ ਇਸ ਜੰਗਲ ਅੰਦਰ ਸਰਵਾਈਵ ਕਰ ਜੂਗੀ, ਜਿੱਥੇ ਕੋਈ 100 ਕਿਲੋਮੀਟਰ ਤੱਕ ਕੋਈ ਇਨਸਾਨੀ ਬਸਤੀ ਤੱਕ ਮੌਜੂਦ ਨਹੀਂ ਆ? ਪਲੇਨ ਤੋਂ ਡਿੱਗਣ ਦੇ ਕੁਝ ਮਿੰਟ ਬਾਅਦ ਥੋੜਾ ਤੁਰਨ ਤੇ ਉਹ ਬੇਹੋਸ਼ ਹੋ ਗਈ, ਪਰ ਕਾਫੀ ਸਮੇਂ ਬਾਅਦ ਦੁਬਾਰਾ ਹੋਸ਼ ਵਿੱਚ ਆਈ ਤੇ ਉਹ ਦੁਬਾਰਾ ਤੁਰਨ ਲੱਗੀ। ਇੱਥੇ ਇੰਪੋਰਟੈਂਟ ਚੀਜ਼ ਇਹ ਵੀ ਆ ਕਿ ਉਸ ਦੇ ਪਿਤਾ ਇੱਕ ਜੀਓਲੋਜਿਸਟ ਸੀ, ਜਿਸ ਕਰਕੇ ਉਹ ਖੁਦ ਵੀ ਉਸੇ ਰੇਨ ਫੋਰੈਸਟ ਅੰਦਰ ਰਿਸਰਚ ਕਰ ਰਹੇ ਸੀ, ਪਰ ਉਹ ਉਸ ਤੋਂ ਕੋਹਾਂ ਦੂਰ ਸੀ। ਪਰ ਉਸ ਦੇ ਪਿਤਾ ਦੀਆਂ ਦੱਸੀਆਂ ਗੱਲਾਂ ਉਸ ਨੂੰ ਯਾਦ ਸੀ ਕਿ ਕਿਵੇਂ ਇੱਕ ਜੰਗਲ ਅੰਦਰ ਸਰਵਾਈਵ ਕੀਤਾ ਜਾ ਸਕਦਾ ਹੈ, ਤੇ ਉਹ ਖੁਦ ਵੀ ਜੰਗਲ 'ਚ ਹੀ ਪੈਦਾ ਹੋਈ ਸੀ ਤੇ ਜੰਗਲ ਬਾਰੇ ਉਸ ਨੂੰ ਕਾਫੀ ਕੁਝ ਪਤਾ ਸੀ। ਉਹ ਹਿੰਮਤ ਹਾਰਨ ਹੀ ਵਾਲੀ ਸੀ ਵੀ ਉਸ ਨੂੰ ਪਾਣੀ ਦਾ ਇੱਕ ਝਰਨਾ ਨਜ਼ਰ ਆਇਆ ਤੇ ਉਸ ਨੂੰ ਪਤਾ ਸੀ ਵੀ ਪਾਣੀ ਦੀ ਛੋਟੀ ਧਾਰਾ ਵੀ ਅੱਗੇ ਵੱਡੀ ਧਾਰਾ ਨਾਲ ਜ਼ਰੂਰ ਮਿਲਦੀ ਹੈ। ਉਹ ਉਸੇ ਨੂੰ ਫੋਲੋ ਕਰਨ ਲੱਗੀ। ਕਾਫੀ ਦੂਰ ਤੁਰਨ ਤੋਂ ਬਾਅਦ ਉਸ ਨੂੰ ਉਹ ਪਲੇਨ ਵੀ ਨਜ਼ਰ ਆਇਆ ਜਿਸ ਅੰਦਰ ਉਹ ਸਵਾਰ ਸੀ। ਇਹ ਕ੍ਰੈਸ਼ ਹੋ ਚੁੱਕਿਆ ਸੀ ਤੇ ਇਸ ਦੇ ਕੋਲ ਤਿੰਨ ਲੋਕਾਂ ਦੀਆਂ ਡੈੱਡ ਬਾਡੀਜ਼ ਵੀ ਪਈਆਂ ਸੀ। ਉਹ ਤਿੰਨੋਂ ਡਿੱਗਦੇ ਸਾਰ ਹੀ ਮਾਰੇ ਗਏ ਕਿਉਂਕਿ ਉਹ ਸਿਰ ਦੇ ਬਲ ਧਰਤੀ ਨਾਲ ਟਕਰਾਏ ਤੇ ਉਹਨਾਂ ਦੀਆਂ ਗਰਦਨਾਂ ਮਿੱਟੀ ਅੰਦਰ ਖੁੱਭੀਆਂ ਹੋਈਆਂ ਸੀ। ਪਲੇਨ ਦੇ ਮਲਬੇ ਚੋਂ ਹੀ ਉਸ ਨੂੰ ਖਾਣ ਲਈ ਵੀ ਕਈ ਚੀਜ਼ਾਂ ਮਿਲੀਆਂ। ਇਸ ਤੋਂ ਬਾਅਦ ਉਸਨੇ ਅੱਗੇ ਦਾ ਸਫ਼ਰ ਸ਼ੁਰੂ ਕੀਤਾ। ਉਦੋਂ ਤੱਕ ਪਲੇਨ ਕ੍ਰੈਸ਼ ਦੀ ਖਬਰ ਵੀ ਹਰ ਪਾਸੇ ਫੈਲ ਚੁੱਕੀ ਸੀ ਤੇ ਇਸ ਨੂੰ ਭਾਲਣ ਲਈ ਕਈ ਰੈਸਕਿਊ ਮਿਸ਼ਨ ਵੀ ਚੱਲੇ, ਪਰ ਜੁਲੀਆਨਾ ਤੱਕ ਇਹਨਾਂ ਵਿੱਚੋਂ ਇੱਕ ਵੀ ਰੈਸਕਿਊ ਮਿਸ਼ਨ ਨਹੀਂ ਪਹੁੰਚਿਆ ਤੇ ਨਾ ਹੀ ਉਹਨਾਂ ਨੂੰ ਕ੍ਰੈਸ਼ ਹੋਇਆ ਪਲੇਨ ਮਿਲਿਆ। ਅੱਗੇ ਵਧਦੇ ਸਮੇਂ ਉਸ ਨੂੰ ਇੱਕ ਕੁਟੀਆ ਦਿਖਾਈ ਦਿੱਤੀ। ਉਸ ਨੇ ਆਰਾਮ ਕਰਨ ਦੀ ਸੋਚੀ ਤੇ ਉਹ ਉਸ ਅੰਦਰ ਚਲੀ ਗਈ। ਇਸ ਵਕਤ ਤੱਕ ਉਸ ਨੂੰ ਲਗਭਗ 10 ਦਿਨ ਭਟਕਦੇ ਹੋਏ ਹੋ ਚੁੱਕੇ ਸੀ। ਉਹ ਥੱਕੀ ਹੋਈ ਵੀ ਸੀ ਤਾਂ ਸੌਂ ਗਈ। ਜਦੋਂ ਅੱਖਾਂ ਖੁੱਲੀਆਂ ਤਾਂ ਉਸ ਦੇ ਸਾਹਮਣੇ ਦੋ ਇਨਸਾਨ ਖੜੇ ਸੀ। ਉਹ ਇਸੇ ਜੰਗਲ ਵਿੱਚ ਰਹਿਣ ਵਾਲੇ ਕਬੀਲੇ ਦੇ ਲੋਕ ਸੀ। ਉਹਨਾਂ ਨੇ ਉਸ ਨੂੰ ਉੱਥੋਂ ਕੱਢਿਆ ਤੇ ਨਜ਼ਦੀਕ ਦੇ ਹਸਪੀਟਲ ਲੈ ਗਏ। 11 ਦਿਨ ਜੰਗਲ ਅੰਦਰ ਰਹਿਣ ਤੋਂ ਬਾਅਦ ਉਸ ਨੂੰ ਰੈਸਕਿਊ ਕੀਤਾ ਗਿਆ। ਉਸ ਦੇ ਦੱਸੇ ਮੁਤਾਬਕ ਪਲੇਨ ਦਾ ਮਲਬਾ ਵੀ ਭਾਲ ਲਿਆ ਗਿਆ, ਪਰ ਬਦਕਿਸਮਤੀ ਨਾਲ ਇਸ ਪਲੇਨ ਵਿੱਚ ਸਵਾਰ 80 ਯਾਤਰੀਆਂ ਚੋਂ ਇਕੱਲੀ ਬਚਣ ਵਾਲੀ ਜੂਲੀਆਨਾ ਹੀ ਸੀ, ਬਾਕੀ ਸਾਰੇ ਮਾਰੇ ਗਏ। ਉਸਨੇ ਆਪਦੇ ਇਸ ਪਲੇਨ ਕ੍ਰੈਸ਼ ਉੱਤੇ ਇੱਕ ਕਿਤਾਬ ਵੀ ਲਿਖੀ, When I Fell from the Sky। ਉਸ ਉੱਪਰ ਇੱਕ ਡਾਕੂਮੈਂਟਰੀ ਵੀ ਬਣੀ ਹੈ। ਇਸ ਤੋਂ ਬਾਅਦ ਉਸਨੇ PhD ਕੀਤੀ ਤੇ ਬਾਇਓਲੋਜਿਸਟ ਵੀ ਬਣੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।